ਕੈਨੇਡਾ ਦੇ ਵਿੱਚ ਇੱਕ ਸਿੱਖ ਨੌਜਵਾਨ ਨੇ ਪੰਜਾਬ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਜੀ ਹਾਂ, ਇਸ ਸਿੱਖ ਨੌਜਵਾਨ ਨੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ, ਆਪਣੇ ਹਲਕੇ ਦਾ ਨਾਮ ਰੌਸ਼ਨ ਕਰ ਦਿੱਤਾ ਹੈ, ਭਾਰਤ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਦਸੂਹਾ ਵਿਧਾਨ ਸਭਾ ਹਲਕਾ ਤਲਵਾੜਾ ਦੇ ਪਰਿਵਾਰ ਦੇ ਨਾਲ ਸੰਬੰਧਿਤ ਇਹ ਨੌਜਵਾਨ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਜੋ ਹੈ ਵਪਾਰੀ ਪਰਿਵਾਰਕ ਹੈ ਔਰ ਮਸ਼ਹੂਰ ਵੀ ਹੈ ਔਰ ਪਰਿਵਾਰ ਨਾਲ ਸੰਬੰਧਿਤ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ ਮੀਤਪਾਲ ਸਿੰਘ। ਜੀ ਹਾਂ, ਯਾਨੀ ਕਿ ਮੀਤਪਾਲ ਸਿੰਘ ਨਾਮ ਦਾ ਨੌਜਵਾਨ ਹੈ ਜਿਸ ਨੇ ਕੈਨੇਡਾ ਦੇ ਵਿੱਚ ਝੰਡੇ ਗੱਡ ਦਿੱਤੇ ਨੇ। ਕੈਨੇਡੀਅਨ ਪੁਲਿਸ ਵਿੱਚ ਉਹ ਚੁਣਿਆ ਗਿਆ। ਜੀ ਹਾਂ, ਕੈਨੇਡੀਅਨ ਪੁਲਿਸ 'ਚ ਬਤੌਰ ਸੁਧਾਰਕ ਜੋ ਹੈ ਚੁਣ ਕੇ ਉਸਨੇ ਪੂਰੇ ਆਪਣੇ ਇਲਾਕੇ ਦਾ ਨਾਮ ਜੋ ਹੈ ਕੈਨੇਡਾ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ, ਪੂਰੇ ਭਾਰਤ ਦਾ ਨਾਮ ਜੋ ਹੈ ਰੌਸ਼ਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਉਸਦੀ ਪੜ੍ਹਾਈ ਨੂੰ ਲੈ ਕੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਮੀਤਪਾਲ ਸਿੰਘ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੜ੍ਹਾਈ ਦੇ ਲਈ ਕੈਨੇਡਾ ਗਿਆ ਸੀ। ਉੱਥੇ ਉਸਨੇ ਰੈੱਡ ਰਿਵਰ ਕਾਲਜ ਵਿਨੀਪੈਗ ਤੋਂ ਆਟੋਮੋਟਿਵ ਟੈਕਨੀਸ਼ੀਅਨ 'ਚ ਆਪਣੀ ਗ੍ਰੈਜੂਏਸ਼ਨ ਕੀਤੀ ਤੇ ਜਿਵੇਂ ਦੱਸਿਆ ਮੁੱਢਲੀ ਸਿੱਖਿਆ ਉਸਨੇ ਡੀਏਵੀ ਤੋਂ ਪ੍ਰਾਪਤ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਉਹ ਇੱਕ ਅਧਿਕਾਰੀ ਹੈ ਜੋ ਚੰਗੀ ਸਿਖਲਾਈ ਲੈ ਕੇ ਡਿਊਟੀ ਤੇ ਹੁਣ ਆਇਆ। ਜੀ ਹਾਂ, ਉਸਨੇ ਪੂਰੇ ਪੰਜਾਬ ਭਾਰਤ ਦਾ ਨਾਮ ਕੈਨੇਡਾ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ। ਕੀ ਕਹਿਣਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਕੈਮਰੇ ਵੱਲ ਦੇਖਣਾ, ਠੀਕ ਹੈ। ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਹਾਨੂੰ ਬ੍ਰਦਰ ਤੁਹਾਡਾ ਅਫਸਰ ਬਣ ਗਿਆ ਕੈਨੇਡਾ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈਗਾ ਕਿ ਸਾਡਾ ਬ੍ਰਦਰ ਇੱਕ ਵੱਡੇ ਲੈਵਲ 'ਤੇ ਪਹੁੰਚ ਚੁੱਕਾ, ਇੱਕ ਵੱਡੇ ਇੱਕ ਮੁਕਾਮ ਹਾਸਿਲ ਕੀਤਾ ਉਹਨੇ।
ਜੀ। ਹੂੰ, ਜਦੋਂ ਫੋਨ ਆਇਆ ਸੀ ਕਿੱਦਾਂ ਦਾ ਰਿਐਕਸ਼ਨ ਕਿੱਦਾਂ ਦਾ ਸੀ, ਕਿੰਨੀ ਖੁਸ਼ੀ ਹੋਈ ਸੀ ਉਸ ਵੇਲੇ?
ਬਹੁਤ ਖੁਸ਼ੀ ਹੋਈ ਸੀਗੀ ਜੀ, ਇੱਦਾਂ ਲੱਗਿਆ ਹੈਗਾ ਕਿ ਬਸ ਸਾਡਾ ਇੱਕ ਘਰ ਦਾ ਮੈਂਬਰ ਇੱਕ ਆਫਿਸਰ ਲੈਵਲ 'ਤੇ ਪਹੁੰਚ ਚੁੱਕਾ ਹੈ।
ਹੂੰ
ਸਾਡੀ ਪੂਰੇ ਪਰਿਵਾਰ, ਸਾਰੇ ਫੈਮਿਲੀ ਬੈਕਗਰਾਊਂਡ ਜਿਹੜਾ ਹੈਗਾ ਉਹ ਬਿਜ਼ਨਸ ਦਾ ਹੀ ਹੈਗਾ, ਸਾਰੇ ਬਿਜ਼ਨਸ ਬੈਕਗਰਾਊਂਡ ਤੋਂ ਹੀ ਹੈ ਅਤੇ ਕੋਈ ਮਤਲਬ ਕਿ ਇਹੋ ਜਿਹਾ ਨਹੀਂ ਹੈਗਾ ਕਿ ਜਿਹਨੇ ਜੋਬ ਕੀਤੀ ਹੋਵੇ ਅਤੇ ਜਾਂ ਜੋਬ ਦੀ ਲਾਈਨ 'ਚ ਗਿਆ ਹੋਵੇ।
ਹੂੰ ਹੂੰ
ਹੁਣ ਇੱਕ ਆਫਿਸਰ ਦੀ ਲਾਈਨ 'ਚ ਚਲਾ ਗਿਆ ਅਤੇ ਬਹੁਤ ਅੱਛਾ ਫੀਲ ਹੋ ਰਿਹਾ ਜੀ।
ਮੀਤਪਾਲ ਕਿਹੜੇ ਸੰਨ ਵਿੱਚ ਕੈਨੇਡਾ ਗਿਆ ਸੀ?
ਉਹ ਗਿਆ ਦੋ ਹਜ਼ਾਰ ਸਤਾਰਾਂ 'ਚ ਗਿਆ ਸੀਗਾ ਜੀ।
ਸਟੱਡੀ ਉਹਦੀ ਇੱਥੇ ਵੀ ਰਹੀ, ਆਪਣੇ ਤਲਵਾੜੇ ਵੀ ਰਹੀ ਸਟੱਡੀ?
ਹਾਂਜੀ ਹਾਂਜੀ, B B M B D A V public school ਤਲਵਾੜੇ ਤੋਂ ਪਹਿਲੇ ਟੈਂਨਥ ਤੱਕ ਇੱਥੇ ਪੜ੍ਹਿਆ ਜੀ, ਫਿਰ ਪਲੱਸ ਵਨ ਪਲੱਸ ਟੂ ਨੇ ਕੈਂਬਰਿਜ ਤੋਂ ਕੀਤੀ ਹੈ ਜੀ, ਕੈਂਬਰਿਜ ਦਸੂਹੇ ਤੋਂ।
ਜੀ। ਪਰਿਵਾਰ ਦੀ ਕਿਸ ਤਰ੍ਹਾਂ ਦੀ ਸਪੋਰਟ ਰਹਿੰਦੀ ਸੀ ਜਦੋਂ ਇੱਥੇ ਵੀ ਹੁੰਦਾ ਸੀ ਜਾਂ ਜਦੋਂ ਬਾਹਰ ਵੀ ਗਏ, ਕਿੰਨੀ ਸਪੋਰਟ ਸੀ ਤੁਹਾਡੀ?
ਪੂਰੀ ਸਪੋਰਟ ਸੀਗੀ ਜੀ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਉਹਨੂੰ ਔਖ ਆਈ ਕਿਸੇ ਚੀਜ਼ ਦੀ ਵੀ ਗੱਲ ਹੋਈ, ਸਾਰੇ ਪਾਸੋਂ ਸਪੋਰਟ ਸੀਗੀ ਫੈਮਿਲੀ ਦੀ ਉਹਨੂੰ।
ਹੂੰ। ਨਹੀਂ, ਅਕਸਰ ਜ਼ਿਆਦਾ ਕਹਿੰਦੇ ਬਿਜ਼ਨਸਮੈਨ ਜਿਹੜੇ ਹੁੰਦੇ ਉਹਨਾਂ ਦੇ ਬੱਚੇ ਜ਼ਿਆਦਾ ਫੈਮਿਲੀ ਤੋਂ ਜ਼ਿਆਦਾ ਇੰਨੀ ਸਪੋਰਟ ਨਹੀਂ ਰਹਿੰਦੀ, ਤਾਂ ਤੁਹਾਡੇ ਵੱਲੋਂ ਕਿੰਨੀ ਕੁ, ਪਰਿਵਾਰ ਤੁਹਾਡਾ ਬਿਜ਼ਨਸਮੈਨ ਹੈਗਾ ਤਾਂ ਪੂਰੀ ਸਪੋਰਟ ਕੀਤੀ ਜਾਂਦੀ ਸੀ?
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਜੀ, ਪੂਰੀ ਸਪੋਰਟ ਸੀਗੀ, ਕੋਈ ਇੱਦਾਂ ਦੀ ਗੱਲ ਹੀ ਨਹੀਂ ਕਿ ਬਿਜ਼ਨਸਮੈਨ ਦੀ ਸਪੋਰਟ ਨਹੀਂ ਹੈਗੀ, ਤਾਂ ਪੂਰੀ ਸਪੋਰਟ ਸੀਗੀ ਕਿਸੇ ਚੀਜ਼ ਦੀ।
ਹੂੰ। ਅੱਜ ਮਾਣ ਮਹਿਸੂਸ ਹੋ ਰਿਹਾ ਪੂਰੇ ਪੰਜਾਬ ਦਾ, ਪੂਰੇ ਦੇਸ਼ ਭਰ 'ਚ ਅੱਜ ਹਨਾ ਖਬਰਾਂ ਚੱਲ ਰਹੀਆਂ, ਲੋਕ ਵੀਡੀਓ ਪਾ ਰਹੇ, ਫੋਟੋਆਂ ਪਾ ਰਹੇ, ਅਖਬਾਰਾਂ 'ਚ ਖਬਰਾਂ ਆ ਰਹੀਆਂ, ਮਾਣ ਮਹਿਸੂਸ ਕਿੰਨਾ ਕੁ ਹੋ ਰਿਹਾ ਅੱਜ? ਲੱਗਦਾ ਸੀ, ਸੋਚਿਆ ਸੀ ਕਦੇ ਇੱਦਾਂ ਹੋ ਸਕਦਾ?
ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਉਹਨੇ ਪੱਗ ਦਾ ਨਾਂ ਰੋਸ਼ਨ ਕੀਤਾ ਹੈਗਾ, ਪੱਗ ਨੂੰ ਐਡੇ ਵੱਡੇ ਲੈਵਲ 'ਤੇ ਲੈ ਗਿਆ ਅਤੇ ਸਾਡੇ ਲਈ ਇਸ ਤੋਂ ਵੱਡੀ ਗੱਲ ਕੋਈ ਹੋ ਹੀ ਨਹੀਂ ਸਕਦੀ ਜੀ।
ਹੂੰ ਹੂੰ।
ਜੀ, ਕੀ ਨਾਮ ਹੈ ਜੀ ਆਪਣਾ?
ਸਿਮਰਨਜੀਤ ਕੌਰ।
ਇਹ ਬੇਟਾ ਤੁਹਾਡਾ ਕੈਨੇਡਾ ਦੇ ਵਿੱਚ ਇੱਕ ਆਫੀਸਰ ਬਣਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਬੜੀ ਖੁਸ਼ੀ ਦੀ ਗੱਲ ਹੈ।
ਜੀ।
ਬੜਾ ਅੱਛਾ ਲੱਗਿਆ, ਵਧੀਆ ਫੀਲ ਹੁੰਦਾ ਪਿਆ।
ਜੀ। ਜੀ।
ਸਾਰੇ ਲੋਕੀ ਵਧਾਈਆਂ ਦਿੰਦੇ ਆ, ਵਧੀਆ ਲੱਗਿਆ।
ਹੂੰ। ਮਦਰ ਹੋ ਤੁਸੀਂ, ਹੈ ਨਾ? ਜਦੋਂ ਤੁਹਾਨੂੰ ਫੋਨ ਕੀਤਾ ਸੀ ਉਹਨੇ, ਕਿੱਦਾਂ ਦਾ ਮਹਿਸੂਸ ਕਿਸ ਤਰ੍ਹਾਂ ਕੀਤਾ ਸੀ ਉਸ ਵੇਲੇ?
ਐਕਚੁਅਲੀ ਪਤਾ ਤਾਂ ਮੈਨੂੰ ਸੀਗਾ ਕਿ ਉਹਦੇ ਟ੍ਰੇਨਿੰਗ ਚੱਲ ਰਹੀ ਹੈ, ਪਰ ਕਨਫਰਮ ਨਹੀਂ ਸੀ।
ਹੂੰ। ਹੂੰ।
ਤੇ ਸੈਟਰਡੇ ਉਹਨੇ ਸਾਨੂੰ ਮਾਰਨਿੰਗ ਦੱਸਿਆ ਕਿ ਮੈਂ ਗ੍ਰੈਜੂਏਟ ਹੋਣਾ ਹੈ, ਤੇ ਮਤਲਬ ਉਹਨੇ ਲਿੰਕ ਭੇਜਿਆ ਸਾਨੂੰ ਕਿ ਮੇਰੀ ਗ੍ਰੈਜੂਏਸ਼ਨ ਦੇਖਿਓ, ਤੇ ਬੜਾ ਗੁੱਡ ਲੱਗਿਆ।
ਹੂੰ। ਹੂੰ।
ਸਾਰਾ ਦਿਨ ਬੜੀ ਖੁਸ਼ੀ ਵਾਲਾ ਮੂਮੈਂਟ ਸੀ ਸਾਡੇ ਲਈ।
ਜੀ। ਹੂੰ।
ਜਦੋਂ ਗ੍ਰੈਜੂਏਟ ਹੋਇਆ, ਆਨਲਾਈਨ ਦੇਖਿਆ ਤੇ ਬੜੀ ਵਧੀਆ ਲੱਗਿਆ।
ਜਿੱਦਾਂ ਤੁਹਾਡੇ ਬੇਟਾ ਦੂਸਰਾ ਕਹਿ ਰਿਹਾ ਕਿ ਪ- ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ, ਖਾਸ ਕਰਕੇ ਸਾਡੀ ਜਿਹੜੀ ਦਸਤਾਰ ਬਖਸ਼ੀ ਹੋਈ ਸਾਡੇ ਗੁਰੂ ਸਾਹਿਬਾਨਾਂ ਨੇ, ਉਸ ਦਾ ਨਾਮ ਰੋਸ਼ਨ ਕੀਤਾ ਤੇ ਇੱਕ ਉੱਚੇ ਮੁਕਾਮ ਤੱਕ ਲੈ ਕੇ ਵਿਦੇਸ਼ਾਂ ਵਿਦੇਸ਼ਾਂ 'ਚ ਪਤਾ ਚੱਲ ਰਿਹਾ ਕਿ ਹੈ ਨਾ ਪੰਜਾਬੀ ਕੌਣ ਹੁੰਦੇ ਨੇ।
ਬਿਲਕੁਲ ਵਧੀਆ ਲੱਗਿਆ। ਪੂਰੇ ਯੂਨਿਟ ਦੇ ਵਿੱਚ ਉਹ ਇਕੱਲਾ ਸਰਦਾਰ ਸੀ।
ਹੂੰ।
ਸਾਰਿਆਂ ਨੇ ਆਪਣੀ ਕੈਪਸ ਉਤਾਰ ਕੇ ਸਹੁੰ ਖਾਧੀ ਤੇ ਉਹਨੇ ਆਪਣੀ ਪੱਗ ਸਿੱਖੀ ਸਰੂਪ ਦੇ ਨਾਲ ਸਹੁੰ ਖਾਧੀ ਹੈ। ਬੜੀ ਪ੍ਰਾਊਡ ਦੀ ਗੱਲ ਹੈ ਸਾਡੇ ਲਈ।
ਜੀ।
ਵਧੀਆ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ। ਬੜਾ ਪ੍ਰਾਊਡ ਹੁੰਦਾ ਆਪਣੇ ਬੱਚੇ ਤੇ ਜਿਹੜਾ ਇਸ ਮੁਕਾਮ ਤੇ ਪਹੁੰਚ ਗਿਆ।
ਹੁਣ ਲੋਕ ਆ ਰਹੇ ਵਧਾਈਆਂ ਦੇਣ?
ਬਹੁਤ ਲੋਕ ਆ ਰਹੇ ਆ, ਬੜੇ ਫੋਨ ਆ ਰਹੇ ਆ ਅੱਜ।
ਅੱਛਾ ਜੀ, ਅੱਜ ਤਾਂ ਫੋਨ ਮਤਲਬ ਲੱਗੇ ਹੋਣੇ ਫੋਨ ਕਰ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ।
ਮੀਤਪਾਲ ਦਾ ਸੁਭਾਅ ਕਿੱਦਾਂ ਰਿਹਾ ਘਰ ਵਿੱਚ? ਸ਼ਰਾਰਤੀ ਸੀ ਜਾਂ ਕਿੱਦਾਂ?
ਬਹੁਤ ਖੁਸ਼ ਰਹਿੰਦਾ ਹੈ ਉਹ, ਇੱਦਾਂ ਦਾ ਕੁਝ ਨਹੀਂ ਹੈ, ਬਹੁਤ ਖੁਸ਼ ਹੈ, ਬੜਾ ਅੱਛੇ ਮਤਲਬ ਸੁਭਾਅ ਦਾ ਮਾਲਕ ਹੈ, ਬੜਾ ਮਤਲਬ ਹੈਲਪਫੁਲ ਹੈ।
Subscribe to One India channel and never miss an update.